ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ। ਸਵੇਰ ਦੇ 5:30 ਦਾ ਟਾਈਮ ਆ ਤੇ ਮੈਂ ਇੱਥੇ ਤੜਕਾ ਲਾ ਰਹੀ ਸੀ ਤੇ ਕਾਲੇ ਛੋਲੇ ਬਣਾਉਣੇ ਸੀ ਅੱਜ, ਤੇ ਉਹਨਾਂ ਨੂੰ ਪਹਿਲਾਂ ਉਬਾਲ ਕੇ ਰੱਖ ਲਿਆ ਸੀ ਤੇ ਦੋ ਤਿੰਨ ਆਲੂ ਵੀ ਨਾਲ ਹੀ ਉਬਾਲ ਲਏ ਸੀਗੇ। ਤੇ ਹੁਣ ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੂੰਗੀ ਤੇ ਨਾਲ ਨਾਲ ਆਪਾਂ ਬਣਾਉਣੀ ਅੱਜ ਭੁਰਜੀ ਮੂਲੀ ਦੇ ਪੱਤਿਆਂ ਦੀ। ਤੇ ਇੱਧਰ ਕੜਾਹੀ ਰੱਖ ਲਈ ਸੀ ਲੋਹੇ ਵਾਲੀ ਤੇ ਉਸ ਦੇ ਵਿੱਚ ਵੀ ਤੇਲ ਪਾ ਲਾਂਗੇ ਸਰ੍ਹੋਂ ਦਾ। ਤੇਲ ਗਰਮ ਹੋ ਗਿਆ ਸੀ ਤੇ ਉਸ ਦੇ ਵਿੱਚ ਜੀਰਾ ਪਾਤਾ ਸੀ ਤੇ ਚੌਪਰ ਦੇ ਵਿੱਚ ਮੈਂ ਪਿਆਜ਼, ਲਸਣ ਤੇ ਅਦਰਕ ਚੌਪ ਕਰਕੇ ਰੱਖ ਲਿਆ ਸੀਗਾ ਤੇ ਉਹ ਪਾਤਾ ਕੁੱਕਰ ਦੇ ਵਿੱਚ। ਨਾਲ ਨਾਲ ਹੁਣ ਮੈਂ ਟਮਾਟਰ ਕੱਟ ਕੇ ਰੱਖ ਲੂੰਗੀ। ਤੇ ਇੱਧਰ ਵੀ ਕੜਾਹੀ ਦੇ ਵਿੱਚ ਤੇਲ ਜਦੋਂ ਗਰਮ ਹੋ ਗਿਆ ਤੇ ਬਸ ਭੁਰਜੀ ਨੂੰ ਤਾਂ ਆਪਾਂ ਇਕੱਲੇ ਜੀਰੇ ਦਾ ਤੜਕਾ ਲਾਵਾਂਗੇ ਤੇ ਹੋਰ ਇਸ ਦੇ ਵਿੱਚ ਪਿਆਜ਼ ਲਸਣ ਨਹੀਂ ਪਾਉਂਦੇਗੇ। ਤੇ ਜੀਰਾ ਪਾ ਲਿਆ ਸੀ ਮੈਂ ਤੇ ਹੁਣ ਆਲੂ ਤੇ ਮੂਲੀ ਦੇ ਪੱਤੇ ਜਿਹੜੇ ਕੱਟ ਕੇ ਰੱਖੇ ਸੀਗੇ ਤੇ ਉਹ ਵੀ ਪਾ ਕੇ ਉਸ ਦੇ ਵਿੱਚ ਤੇ ਬਸ ਇਸ ਨੂੰ ਮਿਕਸ ਕਰ ਦਾਂਗੇ ਤੇ ਸਿਮ 'ਤੇ ਕਰ ਦੂੰਗੀ ਗੈਸ। ਤੇ ਮਸਾਲੇ ਹਜੇ ਨਹੀਂ ਪਾਉਂਦੇ ਇਸ ਦੇ ਵਿੱਚ, ਥੋੜ੍ਹਾ ਜਿਹਾ ਭੁੰਨ ਕੇ ਇਸ ਨੂੰ ਤੇ ਉਸ ਤੋਂ ਬਾਅਦ ਹੀ ਇਸ ਦੇ ਵਿੱਚ ਮਸਾਲੇ ਪਾਵਾਂਗੇ। ਤੇ ਨਾਲ ਨਾਲ ਕੁੱਕਰ ਦੇ ਵਿੱਚ ਵੀ ਮੈਂ ਕੜਛੀ ਮਾਰ ਰਹੀ ਸੀ ਤੇ ਪਿਆਜ਼ ਲਸਣ ਭੁੱਜ ਗਿਆ ਸੀ ਤੇ ਟਮਾਟਰ ਕੱਟਿਆ ਸੀ ਜਿਹੜਾ ਉਹ ਵੀ ਵਿੱਚ ਪਾਤਾ। ਤੇ ਇਸ ਨੂੰ ਵੀ ਹੁਣ ਮੈਂ ਇੱਧਰ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਸਿਮ 'ਤੇ ਕਰਕੇ ਗੈਸ ਕੜਾਹੀ ਢੱਕ ਕੇ ਰੱਖ ਦਿੱਤੀ ਸੀ ਤੇ ਪ੍ਰਭ ਵੀ ਉੱਠ ਖੜ੍ਹੀ ਸੀਗੀ। ਤੇ ਹੁਣ ਬਸ ਮੈਂ ਚੌਪਰ ਦੇ ਵਿੱਚ ਹੀ ਉਸ ਦੇ ਵਿੱਚ ਹੀ ਮਸਾਲੇ ਪਾ ਲੈਂਦੀ ਹਾਂ, ਹਲਦੀ, ਲਾਲ ਮਿਰਚ, ਨਮਕ ਥੋੜ੍ਹਾ ਜਿਹਾ ਪਾ ਲਾਂਗੇ। ਤੇ ਬਾਕੀ ਐਂ ਜਦੋਂ ਆਪਾਂ ਛੋਲੇ ਉਬਾਲੇ ਸੀ ਕਾਲੇ ਤੇ ਉਦੋਂ ਵੀ ਨਮਕ ਪਾਇਆ ਸੀ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਾਂਗੇ ਤੇ ਪਾਣੀ ਪਾ ਕੇ ਇਹਦੇ ਵਿੱਚ ਗਰਮ ਤੇ ਇਸ ਨੂੰ ਪਾਣੀ 'ਚ ਬਸ ਘੋਲ ਬਣਾ ਕੇ ਇਸਦਾ ਤੇ ਕੁੱਕਰ 'ਚ ਪਾ ਦਾਂਗੇ। ਤੇ ਕੜਾਹੀ ਦੇ ਵਿੱਚ ਵੀ ਬਸ ਹੁਣ ਮਸਾਲੇ ਪਾ ਦਾਂਗੇ ਇੱਧਰ ਵੀ ਭੁਰਜੀ ਦੇ ਵਿੱਚ, ਜਲਦੀ ਬਣ ਜਾਂਦੀ। ਤੇ ਗੈਸ ਇੱਥੇ ਮੈਂ ਥੋੜ੍ਹਾ ਜਿਹਾ ਤੇਜ਼ ਕਰ ਲਿਆ ਸੀਗਾ, ਦੁਬਾਰਾ ਆਪਾਂ ਵੈਸੇ ਸਿਮ ਕਰਕੇ ਬਣਾਵਾਂਗੇ। ਤੇ ਉੱਧਰ ਹੁਣ ਜਿਹੜੇ ਆਪਾਂ ਛੋਲੇ ਉਬਾਲ ਕੇ ਰੱਖੇ ਸੀ ਤੇ ਆਲੂ ਵਿੱਚ ਪਾ ਦੇ ਕੁੱਕਰ ਦੇ, ਤੇ ਇਸ ਦੇ ਵਿੱਚ ਕੁਛ ਗਰਮ ਪਾਣੀ ਮੈਂ ਹੋਰ ਪਾ ਦੂੰਗੀ ਤੇ ਆਲੂ ਵੀ ਕੜਛੀ ਦੇ ਨਾਲ ਹੀ ਆਲੂ ਭੰਨ ਲੂੰਗੀ ਮੈਂ। ਤੇ ਇਸ ਦੇ ਨਾਲ ਜਦੋਂ ਆਲੂ ਆਪਾਂ ਵਿੱਚ ਉਬਾਲ ਲੈਂਦੇ ਹੈਗੇ ਤੇ ਤਰੀ ਆ ਜਿਹੜੀ ਸੰਘਣੀ ਬਣ ਜਾਂਦੀ ਹੈਗੀ। ਤੇ ਆਲੂਆਂ ਦਾ ਛਿਲਕਾ ਲਾ ਕੇ ਤੇ ਫੇਰ ਹੀ ਉਬਾਲਦੇ ਹੁੰਦੇ ਆਪਾਂ। ਤੇ ਇੱਧਰ ਹੁਣ ਬਸ ਮੈਂ ਭੁਰਜੀ ਦੇ ਵਿੱਚ ਵੀ ਮਸਾਲੇ ਪਾ ਦਿੰਦੀ ਹਾਂ, ਹਲਦੀ ਪਾ ਦੂੰਗੀ, ਲਾਲ ਮਿਰਚ ਤੇ ਨਮਕ ਪਾ ਦੂੰਗੀ। ਵੈਸੇ ਤਾਂ ਸਬਜ਼ੀ ਮੈਂ ਜਦੋਂ ਪ੍ਰਭ ਸਕੂਲ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਤੜਕਾ ਲਾਉਣੀ ਹੁੰਦੀ ਆ, ਤੇ ਅੱਜ ਥੋੜ੍ਹਾ ਜਿਹਾ ਮੈਂ ਜਲਦੀ ਉੱਠ ਖੜ੍ਹੀ ਸੀ ਸਵੇਰੇ, ਤਾਂ ਕਰਕੇ ਮੈਨੂੰ ਐ ਸੀ ਮੇਰੇ ਕੋਲ ਟਾਈਮ ਸੀਗਾ ਵੀ ਚਲੋ ਸਬਜ਼ੀ ਬਣਾ ਲਾਂ ਪਹਿਲਾਂ ਮੈਂ। ਉਸ ਤੋਂ ਬਾਅਦ ਮੈਂ ਆਟਾ ਗੁੰਨਣ ਲੱਗ ਗਈ ਸੀ ਤੇ ਆਟਾ ਗੁੰਨ ਕੇ ਤੇ ਬਸ ਚਾਹ ਬਣਾ ਲਾਂਗੇ ਤੇ ਪਰੌਂਠੇ ਬਣਾ ਦਾਂਗੇ ਪ੍ਰਭ ਨੂੰ, ਸਬਜ਼ੀ ਬਣ ਜੂਗੀ ਉਦੋਂ ਨੂੰ ਆਪਣੀ।
ਲਓ ਜੀ, ਸਬਜ਼ੀ ਬਣ ਗਈ ਸੀਗੀ ਤੇ ਕੜਾਹੀ ਮੈਂ ਵਿਹਲੀ ਕਰ ਲਈ ਸੀਗੀ, ਕਿਉਂਕਿ ਐਂ ਆ ਵੀ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਜ਼ਿਆਦਾ ਦੇਰ ਪਈ ਰਵੇ ਤੇ ਕਾਲੀ ਹੋ ਜਾਂਦੀ ਆ। ਤੇ ਆਪਣੇ ਕਾਲੇ ਛੋਲੇ ਵੀ ਬਣ ਗਏ ਸੀ ਤੇ ਉਹ ਹਜੇ ਕੁੱਕਰ ਦੇ ਵਿੱਚ ਹੀ ਪਏ ਸੀ ਤੇ ਉਸ ਨੂੰ ਬਾਅਦ ਦੇ ਵਿੱਚ ਵਿਹਲਾ ਕਰਾਂਗੇ ਕੁੱਕਰ ਨੂੰ ਆਪਾਂ, ਜਦੋਂ ਰੋਟੀ ਬਣਾ ਲਈ ਸਾਰਿਆਂ ਦੀ। ਰੋਟੀ ਅਜੇ ਆਪਾਂ ਠਹਿਰ ਕੇ ਬਣਾਵਾਂਗੇ ਦੂਸਰੀ ਤਾਂ, ਕਿਉਂਕਿ ਹਜੇ ਤਾਂ ਟਾਈਮ ਬਹੁਤ ਥੋੜ੍ਹਾ ਹੋਇਆ ਸੀ, 6:15 ਦਾ ਟਾਈਮ ਸੀਗਾ। ਤੇ ਇੱਥੇ ਮੈਂ ਪ੍ਰਭ ਵਾਸਤੇ ਬਸ ਬਣਾ ਰਹੀ ਸੀ ਦੋ ਪਰਾਠੇ, ਉਸ ਨੂੰ ਬਣਾ ਦਿੰਦੇ ਹਾਂ। ਤੇ ਉਸ ਤੋਂ ਬਾਅਦ ਬਸ ਆਟਾ ਜਿਹੜਾ ਉਹ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਦਾਂਗੇ ਆਟਾ, ਪਰਾਂਤ ਵਿਹਲੀ ਕਰ ਲੂੰਗੀ ਤੇ ਬਾਕੀ ਸਲਫ ਵਗੈਰਾ ਕੇਰਾਂ ਸਾਫ਼ ਕਰ ਦੂੰਗੀ। ਪਰੌਂਠੇ ਬਣਾ ਕੇ ਤੇ ਸਭ ਤੋਂ ਪਹਿਲਾਂ ਮੈਂ ਚਾਹ ਪੀਊਂਗੀ, ਕਿਉਂਕਿ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਸੀ ਉੱਠੀ ਨੂੰ। ਤੇ ਪਹਿਲਾਂ ਵੈਸੇ ਸਵੇਰੇ ਉੱਠ ਕੇ ਆਪਾਂ ਪਾਣੀ ਪੀ ਲੈਂਦੇ ਹੁੰਦੇ ਤੇ ਚਾਹ ਨੂੰ ਮੇਰਾ ਮਨ ਨਹੀਂ ਕੀਤਾ ਸੀਗਾ ਪੀਣ ਨੂੰ। ਤੇ ਬਾਕੀ ਐਂ ਹੁੰਦਾ ਵੀ ਜਦੋਂ ਸਾਰੇ ਉੱਠ ਖੜ੍ਹਦੇ ਆ ਤੇ ਉਹਦੀ ਮੈਨੂੰ ਐਂ ਹੁੰਦਾ ਵੀ ਚਾਹ ਬਣਾਵਾਂ। ਲਓ ਜੀ, ਆਟਾ ਵੀ ਮੈਂ ਚੱਕ ਕੇ ਰੱਖਤਾ ਇੱਕ ਅਲੱਗ ਡੱਬੇ ਦੇ ਵਿੱਚ ਕੱਢ ਕੇ ਤੇ ਇਸਨੂੰ ਬਾਹਰ ਹੀ ਰੱਖ ਲਾਂਗੇ। ਬਸ ਜਦੋਂ ਰੋਟੀ ਬਣਾਉਣੀ ਹੋਈ ਤੇ ਬਣਾ ਲਾਂਗੇ, ਕਿਉਂਕਿ ਫਰਿੱਜ ਦੇ ਵਿੱਚ ਫਿਰ ਜ਼ਿਆਦਾ ਠੰਡਾ ਹੋ ਜਾਂਦਾ ਆਟਾ ਤੇ ਰੋਟੀ ਬਣਾਉਣੀ ਫਿਰ ਔਖੀ ਹੋ ਜਾਂਦੀ ਹੈ। ਤੇ ਚਾਹ ਵੀ ਉਬਲ ਗਈ ਆ ਤੇ ਬਸ ਚਾਹ ਦੇ ਵਿੱਚ ਇਸ ਤੋਂ ਬਾਅਦ ਦੁੱਧ ਪਾ ਦੂੰਗੀ ਤੇ ਸਲਫ ਕਰ ਦਾਂਗੇ ਸਾਫ਼। ਪੀ ਕੇ ਚਾਹ ਤੇ ਉਹਨੇ ਪ੍ਰਭ ਆਪਣੇ ਪਰਾਠੇ ਖਾ ਲੂਗੀ ਤੇ ਫਿਰ ਮੈਂ ਉਸਦੀਆਂ ਗੁੱਤਾਂ ਕਰ ਦੂੰਗੀ। ਐਂ ਵੀ ਕੇਰਾਂ ਸਲਫ 'ਤੇ ਨਾਲ ਦੀ ਨਾਲ ਕੱਪੜਾ ਵੱਜ ਜੇ ਤੇ ਸਾਫ਼ ਹੋ ਜੂਗੀ, ਤੇ ਨਹੀਂ ਫਿਰ ਜਦੋਂ ਦੁਬਾਰਾ ਰੋਟੀ ਲੱਗਣਾ ਹੋਇਆ ਤੇ ਉਦੋਂ ਪਹਿਲਾਂ ਹੀ ਦੇਖ ਕੇ ਇੰਝ ਹੋ ਜਾਂਦਾ ਖਲਿਆਰਾ। ਤੇ ਚਾਹ ਉਬਲ ਗਈ ਸੀ ਲਓ ਜੀ, ਤੇ ਉਸ ਦੇ ਵਿੱਚ ਦੁੱਧ ਪਾਤਾ ਤੇ ਸਲਫ ਤੋਂ ਆਟਾ ਚੱਕ ਦਿੰਦੇ ਆਪਾਂ। ਗੈਸ 'ਤੇ ਵੀ ਕੱਪੜਾ ਮਾਰ ਦਾਂਗੇ ਇੱਕ ਵਾਰੀ। ਤੇ ਪ੍ਰਭ ਨੂੰ ਇੱਥੇ ਸਬਜ਼ੀ ਦੇ ਨਾਲ ਖਾ ਲੂੰਗੀ। ਕਹਿੰਦੀ ਮੰਮਾ ਅੱਜ ਮੈਂ ਪਰਾਠੇ, ਤੇ ਅੱਗੇ ਤਾਂ ਵੈਸੇ ਇਹ ਚਾਹ ਦੇ ਨਾਲ ਖਾਂਦੀ ਹੁੰਦੀ ਹੈ ਨਮਕ ਵਾਲੇ ਪਰਾਠੇ, ਤੇ ਅੱਜ ਫਿਰ ਮੈਂ ਪਰਾਠਿਆਂ ਦੇ ਵਿੱਚ ਨਮਕ ਨਹੀਂ ਪਾਇਆ ਸੀਗਾ। ਮੈਨੂੰ ਐਂ ਸੀ ਵੀ ਚਲੋ ਇਸਨੇ ਸਬਜ਼ੀ ਦੇ ਨਾਲ ਖਾਣੇ ਆ, ਤੇ ਇਸ ਨੂੰ ਬਸ ਚਾਹ ਵੈਸੇ ਪਾ ਕੇ ਦੇ ਦਾਂਗੇ, ਠੰਡੀ ਹੋ ਜੂਗੀ। ਤੇ ਉਸ ਤੋਂ ਬਾਅਦ ਬਸ ਮੈਂ ਇਸ ਦੀਆਂ ਗੁੱਤਾਂ ਕਰਨ ਲੱਗ ਗਈ ਸੀਗੀ। ਗੁੱਤਾਂ ਕਰ ਦਿੰਦੇ ਆਪਾਂ ਇਸ ਨੂੰ, 10 ਕੁ ਮਿੰਟ ਲੱਗਣਗੇ ਗੁੱਤਾਂ ਕਰਨ 'ਤੇ। ਤੇ ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਲਾਵਾਂਗੇ। ਵਾਸ਼ਿੰਗ ਮਸ਼ੀਨ ਲਾ ਕੇ ਤੇ ਵੀਡੀਓ ਦਾ ਕੰਮ ਕਰਨਾ ਗਾ, ਅੱਧਾ ਘੰਟਾ ਲੱਗ ਜੂਗਾ ਮੈਨੂੰ ਵੀਡੀਓ ਐਡਿਟ ਕਰਨ 'ਤੇ ਅਤੇ ਆਵਾਜ਼ ਲਾਉਣ 'ਤੇ। ਤੇ ਉਸ ਤੋਂ ਬਾਅਦ ਬਸ ਰੋਟੀ ਲੱਗੂਗੀ ਤੇ ਝਾੜੂ ਪੋਚੇ ਦਾ ਕੰਮ ਤਾਂ ਆਪਾਂ ਬਾਅਦ ਦੇ ਵਿੱਚ ਹੀ ਕਰਾਂਗੇ, ਰੋਟੀ ਬਣਾ ਕੇ ਸਾਰਿਆਂ ਦੀ। ਬਸ ਕੇਰਾਂ ਮੈਨੂੰ ਸਵੇਰ ਵੇਲੇ ਐਂ ਹੁੰਦਾ ਵੀ ਪ੍ਰਭ ਨੂੰ ਰੈਡੀ ਕਰਦਾ, 7 ਕੁ ਵਜੇ ਆਉਂਦਾ ਆਟੋ ਵਾਲਾ ਤੇ ਬਸ 6:45 ਵਜੇ ਨੂੰ ਆਪਾਂ ਇਸ ਨੂੰ ਰੈਡੀ ਕਰ ਦਿੰਦੇ ਹੈਗੇ। ਲਓ ਜੀ, ਪ੍ਰਭ ਨੂੰ ਰੈਡੀ ਕਰਤਾ ਤੇ ਹੁਣ ਇਸ ਦੀ ਵਾਟਰ ਬੋਟਲ ਫਿਲ ਕਰ ਦੂੰਗੀ ਮੈਂ ਤੇ ਉਹਨੇ ਇਹ ਆਪਣੇ ਸ਼ੂਜ਼ ਵਗੈਰਾ ਪਾ ਲੂਗੀ। ਤੇ ਉਸ ਤੋਂ ਬਾਅਦ ਇਹ 9:15 ਦਾ ਟਾਈਮ ਹੈਗਾ ਤੇ ਬਾਕੀ ਸਾਰਾ ਕੰਮ ਹੋ ਗਿਆ ਸੀ ਕਿਚਨ ਦਾ, ਬਰਤਨ ਵਗੈਰਾ ਸਾਰੇ ਚੱਕ ਤੇ ਸੀ, ਰੋਟੀ ਰੂਟੀ ਬਣਾ ਕੇ ਤੇ ਇੱਥੇ ਝਾੜੂ ਕੱਢ ਦਿੰਦੇ ਹਾਂ ਹੁਣ ਆਪਾਂ। ਝਾੜੂ ਕੱਢ ਕੇ ਤੇ ਬਸ ਉਸ ਤੋਂ ਬਾਅਦ ਪੋਚਾ ਲਾ ਦਾਂਗੇ ਤੇ ਕੱਪੜੇ ਧੋ ਦਾਂਗੇ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ।
ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਗਾ। ਲਓ ਜੀ, ਮੈਂ ਝਾੜੂ ਵੀ ਕੱਢ ਲਿਆ ਤੇ ਬਸ ਕੂੜਾ ਚੱਕ ਦਿੰਦੇ ਆ ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਜੀ।